ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਖਾਸ ਜਿਹੜੀ ਤੁਹਾਡੇ ਨਾਲ ਗੱਲ ਜਿਹੜੀ ਸਾਂਝੀ ਕਰਨੀ ਹੈ, ਮੌਸਮ 'ਚ ਫਿਰ ਜਿਹੜਾ Punjab, Haryana ਨਾਲ ਲੱਗਦੇ ਰਾਜਸਥਾਨ ਦੇ ਹਿੱਸੇ ਆ, ਵੱਡੀ ਗੜਬੜ ਮੌਸਮ ਦੇ ਵਿੱਚ ਵੱਡੀ ਤਬਦੀਲੀ ਹੋਣ ਦੀ ਸੰਭਾਵਨਾ। ਅੱਜ ਹੈ 27 ਫਰਵਰੀ ਅਤੇ 28, ਇਹ 29ਵਾਂ ਮਹੀਨਾ 29 ਫਰਵਰੀ, ਅਤੇ ਇਹ ਤੋਂ ਬਾਅਦ 1 ਮਾਰਚ ਨੂੰ ਜਿਹੜੀ ਮੌਸਮ ਦੇ ਵਿੱਚ ਵੱਡੀ ਤਬਦੀਲੀ ਆਊਗੀ। Punjab ਦੇ ਵਿੱਚ, Haryana ਦੇ ਵਿੱਚ, ਰਾਜਸਥਾਨ ਦੇ ਕਾਫੀ ਹਿੱਸੇ ਦੇ ਵਿੱਚ ਮੀਂਹ, ਹਨੇਰੀ, ਕਿਤੇ ਕਿਤੇ ਗੜੇਮਾਰੀ। ਅਤੇ 2 ਤਰੀਕ ਨੂੰ Punjab ਅਤੇ ਹਰਿਆਣੇ ਦੇ ਵਿੱਚ ਜਿਹੜਾ ਹੈਗਾ ਹਲਕੀ ਤੋਂ ਦਰਮਿਆਨੀ ਜਾਂ ਕਿਤੇ ਕਿਤੇ ਭਾਰਾ ਮੀਂਹ ਵੀ ਪੈ ਸਕਦਾ, ਗੜੇਮਾਰੀ ਵੀ ਦੇਖਣ ਨੂੰ ਮਿਲ ਸਕਦੀ ਹੈ, ਤੇਜ਼ ਝੱਖੜ ਚੱਲਣ ਦੀ ਸੰਭਾਵਨਾ। ਤਾਂ ਉਹਦੇ ਬਾਰੇ ਗੱਲਬਾਤ ਜਿਹੜੀ ਹੈਗੀ ਹੈ, ਖਾਸ ਨੁਕਤੇ ਦਾ ਧਿਆਨ ਜਿਹੜਾ ਫਸਲ ਮੰਗਦੀ ਹੈ। ਇਸ ਟਾਈਮ ਕਣਕ ਦੀ ਫਸਲ ਦੀ ਜੇ ਆਪਾਂ ਗੱਲ ਕਰੀਏ, ਨਸਾਰੇ 'ਤੇ ਆ, ਬੂਰ ਪੈਣ 'ਤੇ ਆ। ਅਤੇ ਮੈਂ ਬੇਨਤੀਆਂ ਕਿਸਾਨ ਵੀਰਾਂ ਨੂੰ ਪਹਿਲਾਂ ਵੀ ਕਰਦਾ ਰਿਹਾ ਕਿ ਜਿਹੜੀ NPK ਵਗੈਰਾ ਦੀ ਤੁਸੀਂ ਸਪਰੇਅ ਕਰਦੇ ਆ, ਉੱਲੀ ਨਾਸ਼ਕ ਜ਼ਰੂਰਤ ਅਨੁਸਾਰ ਜ਼ਰੂਰ ਕਰ ਲਓ ਇੱਕ ਚੰਗੀ ਕੁਆਲਿਟੀ ਦੇ ਦਾਣੇ ਪੈਦਾ ਕਰਨ ਵਾਸਤੇ। ਕਈ ਕਿਸਾਨ ਵੀਰਾਂ ਨੇ ਇਸ ਚੀਜ਼ ਨੂੰ ਮਿਸ ਕਰ ਜਾਂਦੇ, ਕਿਉਂਕਿ ਫਸਲ ਦੇਖਣ ਨੂੰ ਕਈ ਵਾਰ ਵਧੀਆ ਲੱਗਦੀ ਹੁੰਦੀ ਹੈ, ਇਨਫੈਕਸ਼ਨ ਨੂੰ ਆਪਾਂ ਨਹੀਂ ਦੇਖ ਸਕਦੇ। ਸੁੰਡੀ ਤਾਂ ਆਪਾਂ ਨੂੰ ਖੇਤ 'ਚ ਦੋ ਲੱਭ ਜਾਣ ਅਤੇ ਕਿਸਾਨ ਵੀਰ ਜਦੋਂ ਹੀ ਨਾਲ ਦੀ ਨਾਲ ਸਪਰੇਅ ਸ਼ੁਰੂ ਕਰ ਦਿੰਦੇ, ਪਰ ਉੱਲੀ ਦੀ ਇਨਫੈਕਸ਼ਨ ਦਾ ਨਹੀਂ ਤੁਹਾਨੂੰ ਪਤਾ ਲੱਗਦਾ। ਜਦੋਂ ਤੱਕ ਨਿਸ਼ਾਨੀਆਂ ਨਜ਼ਰ ਆਉਂਦੀਆਂ ਨਾ, ਉਦੋਂ ਅਟੈਕ ਨਹੀਂ ਹੋਇਆ ਹੁੰਦਾ, ਉਦੋਂ ਤੱਕ ਇਨਫੈਕਸ਼ਨ ਆ ਜਿਹੜੀ ਉਹ 40-50% ਤੱਕ ਜਿਹੜੀ ਹੈਗੀ ਆ ਇਫੈਕਟ ਕਰ ਚੁੱਕੀ ਹੁੰਦੀ ਆ ਉਸ ਹਿੱਸੇ ਨੂੰ, ਫੇਰ ਨਿਸ਼ਾਨੀ ਨਜ਼ਰ ਆਉਂਦੀ ਆ। ਅਤੇ ਤੇਲਾ ਜੇ ਥੋੜ੍ਹਾ ਜਿਹਾ ਕਿਤੇ ਦਿਖ ਜੇ ਇੱਕ ਪੱਤੇ 'ਤੇ, ਤਾਂ ਕਿਸਾਨ ਵੀਰ ਕਹਿੰਦੇ ਜੀ ਤੇਲਾ ਆ ਗਿਆ, ਤੇਲਾ ਆ ਗਿਆ। ਕੀੜੇ ਤੋਂ ਕੋਈ ਐਡੀ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਉਹ ਚੀਜ਼ ਦਿਸਦੀ ਆਪਾਂ ਨੂੰ ਨੁਕਸਾਨ ਉਹਦਾ। ਜਿਹੜਾ ਉੱਲੀ ਰੋਗ ਆ ਉਹ ਜਦੋਂ ਇਨਫੈਕਟ ਕਰਦਾ ਉਹ ਦਿਸਦਾ ਨਹੀਂ ਹੈ, ਵਿੰਡੋ ਪੀਰੀਅਡ ਹੁੰਦਾ ਕੁਛ ਟਾਈਮ ਦਾ, ਜਦੋਂ ਇਨਫੈਕਸ਼ਨ ਉਹਦੀ ਕੰਪਲੀਟ ਹੁੰਦੀ ਫੇਰ ਨਿਸ਼ਾਨੀਆਂ ਨਜ਼ਰ ਆਉਂਦੀਆਂ, ਜਦੋਂ ਬੂਟੇ 'ਤੇ ਕਾਫੀ ਪ੍ਰਭਾਵ ਪਾਉਂਦੀ ਜਿਹੜੇ ਹਿੱਸੇ 'ਤੇ, ਪੱਤੇ 'ਤੇ ਜਾਂ ਕਿਤੇ ਵੀ ਸਿੱਟੇ ਦੇ ਉੱਤੇ। ਸੋ ਇਹ ਜਿਹੜੇ ਬੂਰ ਪੈਣ ਤੋਂ ਪਹਿਲਾਂ ਪਹਿਲਾਂ ਸਮਾਂ ਹੁੰਦਾ ਆਪਣੇ ਕੋਲ, ਇਹ 'ਚ ਕੋਈ ਟੈਬੂਕੋਨਾਜ਼ੋਲ, ਪ੍ਰੋਪੀਕੋਨਾਜ਼ੋਲ ਜਾਂ ਕੋਈ ਮਿਕਸਡ ਜਿਹੜੇ ਸਟ੍ਰੋਬੀਲੂਰਨ ਅਤੇ ਟਰਾਈਜ਼ੋਲ ਗਰੁੱਪ ਉਹਦੀ ਸਪਰੇਅ ਕਰ ਸਕੀਏ। ਹੁਣ ਗੱਲ ਆਪਾਂ ਕਰਦੇ ਮੌਸਮ ਦੀ ਕਿ ਜਿਹੜੇ ਕਿਸਾਨ ਵੀਰਾਂ ਨੇ ਕੋਈ ਉੱਲੀ ਨਾਸ਼ਕ ਵਗੈਰਾ ਦੀ ਸਪਰੇਅ ਕਰਨੀ ਇੱਕ ਦੋ ਦਿਨਾਂ 'ਚ ਕਰ ਸਕਦੇ ਆ, ਇਹਦਾ ਫਾਇਦਾ ਵੀ ਹੈਗਾ, ਪਰ ਤੇਲੇ ਚੇਪੇ ਦੀ ਸੁੰਡੀ ਵਗੈਰਾ ਦੀ ਕੋਈ ਸਪਰੇਅ ਨਾ ਕਰਿਓ, ਪਾਣੀ ਨਾ ਲਾਇਓ। ਆਹ 2-3 ਦਿਨ ਜਿਹੜਾ ਹੈ ਪਾਣੀ ਲਾਉਣ ਤੋਂ ਗੁਰੇਜ਼ ਕਰੋ ਫਸਲ ਨੂੰ। 2 ਤਰੀਕ ਤੱਕ ਵੇਟ ਕਰੋ, ਕਿਉਂਕਿ ਜੇ ਪਾਣੀ ਲਾ ਤਾਂ ਉੱਤੋਂ ਮੀਂਹ ਤੁਹਾਡੇ ਏਰੀਏ ਦੇ ਵਿੱਚ ਪੈ ਗਿਆ। ਇਹ ਜ਼ਰੂਰੀ ਨਹੀਂ ਕਿ ਸਾਰੇ ਏਰੀਏ 'ਚ ਹੀ ਭਾਰਾ ਮੀਂਹ ਪਊਗਾ ਜਾਂ ਦਰਮਿਆਨਾ ਮੀਂਹ ਪਊਗਾ, ਕਿਤੇ ਹਲਕਾ ਵੀ ਪੈ ਸਕਦਾ, ਪਰ 2 ਤੱਕ ਵੇਟ ਕਰ ਲਈਏ। ਉਦੋਂ ਬਾਅਦ ਫਿਰ ਆਪਾਂ ਜਿਹੜਾ ਹੈਗਾ ਜੋ ਵੀ ਆਪਦਾ ਪਾਣੀ ਲਾਉਣਾ, ਖਾਸ ਤੌਰ 'ਤੇ ਮੈਂ ਕਣਕ ਸਰ੍ਹੋਂ ਦੀ ਫਸਲ ਆ, ਜੇ ਪਾਣੀ ਵੱਧ ਖੜ੍ਹ ਜੇ ਉਹਦੇ ਵਿੱਚ ਵੀ ਫੰਗਸ ਰੋਗ ਜਿਹੜਾ ਹੈ ਡਿਵੈਲਪ ਕਰਨ ਦੀ, ਸਟੈਮ ਰੋਟ ਵਗੈਰਾ ਦੀ ਕੋਈ ਸਮੱਸਿਆ ਆਉਣ ਦੇ ਚਾਂਸ ਬਣ ਜਾਂਦੇ ਆ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ, ਖੁਸ਼ ਰਹੋ।